ਮਸਾਲਾ ਕੁੱਟਣ ਡਈ ਆਂ?
ਆਹੋ ਭੈਣ, ਮਸਾਲਾ ਕੁੱਟਣ ਡਈ ਆਂ।
ਤੇ ਤੁਹਾਡੇ ਮਿਕਸੀ ਹੈ ਨੀ ਗੀ?
ਨਾ, ਸਾਡੇ ਕਿੱਥੇ, ਤੁਹਾਡੇ ਹੈਗੀ ਏ?
ਸਾਡੇ ਹੈਗੀ ਆ। ਤੇ ਤੂੰ ਉਹੀ ਲੈ ਲੈਣੀ ਸਾਡੀ। ਹਾਂ। ਨਾ ਬਹਿ ਜਾ ਤੇ ਨਾ ਖਲੋ ਜਾ।
ਚੱਲ ਭੈਣ, ਬਹਿ ਜਾ ਹੁਣ, ਬਹਿ ਜਾ।
ਏਦਾਂ ਥੋੜਾ ਕਿਸੇ ਦੇ ਘਰ ਆਓ ਤੇ ਭੈਣ ਭਰਾ ਆਦਰ ਮਾਣ ਕਰਦਾ, ਤੇਰੇ ਘਰ ਕੀ ਆਉਣਾ ਕਿਸੇ ਨੇ?
ਭੈਣ, ਕਈ ਦਿਨ ਹੋ ਗਏ ਨੇ ਮਸਾਲੇ ਮੁੱਕੇ ਨੂੰ। ਧੁੱਪ ਤੇ ਕਿਤੇ ਵਿਖਾਲ ਨਹੀਂ ਦਿੱਤੀ ਕਿਤੇ ਸੂਰਜ ਨੇ ਕਿਤੇ।
ਤੇ ਕੰਮ ਤੇ ਏਦਾਂ ਹੀ ਹੁੰਦੇ ਆ ਤੇ ਭੈਣ ਭਰਾ ਲੱਭਦੇ ਆ?
ਨਾ ਨਾ, ਭੈਣ ਭਰਾ ਕਿੱਥੇ ਲੱਭਦੇ ਨੇ? ਭੈਣ, ਮੈਂ ਖਿਆਲਿਆ ਹੀ ਨਹੀਂ ਤੈਨੂੰ, ਧਿਆਨ ਨਹੀਂ ਦਿੱਤਾ ਤੇਰੇ ਵੱਲ।
ਨਾ, ਨਾ, ਤੇਰਾ ਮਸਾਲੇ 'ਚ ਹੀ ਜ਼ੋਰ ਚੜ੍ਹਿਆ।
ਨਹੀਂ ਨਹੀਂ, ਮਸਾਲੇ 'ਚ ਤੇ ਚੜ੍ਹਿਆ, ਜੋ ਭੈਣ ਭਰਾ ਉਹ ਥੋੜਾ ਭਾਵੇਂ ਜਿੱਦਾਂ ਮਰਜ਼ੀ।
ਨਹੀਂ ਨਹੀਂ, ਮੈਂ ਤੇ ਆਪ ਹੀ ਚੁੱਪ ਕਰਕੇ ਬਹਿ ਗਈ।
ਕਿੰਨੇ ਦਿਨ ਹੋ ਗਏ? ਕਿੰਨੇ ਦਿਨ ਹੋ ਗਏ ਮਸਾਲੇ ਨੂੰ ਮੁੱਕੇ ਨੂੰ।
ਇਹ ਏਦਾਂ ਨਹੀਂ ਨਾ।
ਭੈਣ, ਬੱਦਲ ਵੇਖ, ਅਜੇ ਨਹੀਂ ਖਲਾਸੀ ਕਰਨ ਡਿਆ ਕਿਤੇ। ਹੁਣ ਫੇਰ ਚੜ੍ਹਦਾ ਆਉਣ ਡਿਆ ਬੱਦਲ।
ਤੇ ਤਾਂ ਹੀ
ਮੈਂ ਤਾਂ ਕਰਕੇ ਡਈ ਆਂ ਕੁੱਟਣ, ਮੈਂ ਕਿਹਾ ਚੱਲ।
ਚੰਗਾ ਕੀਤਾ।
ਹਾਂ, ਸਵੇਰ ਦਾ ਧੁੱਪੇ ਪਾਇਆ, ਹੁਣ ਮਾਸਾ ਕੁ ਸੁੱਕਾ ਤੇ ਮੈਂ ਕਿਹਾ ਚੱਲ ਹੁਣ ਕੁੱਟ ਹੀ ਲੈਂਦੀ।
ਨਹੀਂ, ਵਧੀਆ ਹੋ ਗਿਆ।
ਹਾਂ, ਹੋਰ ਕੀ ਹੈ।
ਨਾਲੇ ਜਿਹੜਾ ਕੰਮ ਕਰਨਾ ਉਹ ਕਰਕੇ ਖਲਾਸੀ।
ਕਰਕੇ ਹੀ, ਹੋਰ ਕੀ ਆ, ਮਸਾਲੇ ਬਗੈਰ ਚੀਜ਼ ਨਹੀਂ ਚੰਗੀ ਬਣਦੀ।
ਨਾ, ਨਾ।
ਹਾਂ,
ਭੈਣਾ, ਪੈਸੇ ਦੇ ਮੇਰੇ, ਜਿਹੜੇ ਉਧਾਰੇ ਲਏ।
ਹਾਂ ਭੈਣ, ਦੇ ਦਾਂਗੀ ਮੈਂ, ਚੇਤਾ ਤੇ ਨਹੀਂ ਭੁਲਾਇਆ ਪੈਸਿਆਂ ਦਾ, ਦੇ ਦਾਂਗੀ ਪੈਸੇ ਤੈਨੂੰ। ਹੁਣ ਅੱਜ ਤੈਨੂੰ ਚੇਤਾ ਆਇਆ ਵਾ?
ਕਿਸ ਤਰ੍ਹਾਂ ਦੇਣੇ?
ਜਿੱਦਾਂ ਤੂੰ ਆਖੇਂਗੀ ਓਦਾਂ ਦੇ ਦਾਂਗੇ।
ਕੋਈ 10 ਦਿਨਾਂ ਦਾ।
ਇਕਰਾਰ ਨਹੀਂ ਮੈਂ ਕਰਦੀ, ਪੈਸੇ ਮੈਨੂੰ ਤੇਰਾ ਚੇਤਾ ਵਾ।
ਚਾਹੀਦੇ।
ਦੇ ਦਾਂਗੀ ਮੈਂ ਤੈਨੂੰ ਪੈਸੇ।
ਚਾਹੀਦੇ ਆ।
ਆਹੋ, ਹੋਰ ਚਾਹੀਦੇ ਨੇ।
ਅੱਜ ਮੈਂ ਲੈ ਕੇ ਜਾਣਾ।
ਕੋਈ ਗੱਲ ਨਹੀਂ, ਹੋਣਗੇ ਤੇ ਦੇ ਦਾਂਗੇ, ਨਾ ਹੋਣਗੇ ਤੇ ਫਿਰ ਮੈਂ ਦਿਹਾੜੀ ਦਾ ਤੂੰ ਲਾ ਲਈਂ ਭੈਣਾ ਵਿਆਜ, ਦੇ ਦਾਂਗੀ ਤੈਨੂੰ ਵਿਆਜ ਮੈਂ।
ਆਉਣਾ ਈ। 10 ਰੁਪਈਏ ਵਿਆਜ ਹੀ।
ਇੰਨਾ ਵਿਆਜ?
ਹਾਂ।
ਹਾਂ, ਤੇ ਪੈਸੇ ਕਿੰਨੇ ਦਿੱਤੇ ਨੇ? ਇੰਨੇ ਪੈਸੇ ਤੇ ਕਿੰਨਾ ਵਿਆਜ ਬਣਦਾ ਪਤਾ?
10,000 ਰੁਪਈਆ।
10,000 ਬਣ ਜਾਂਦਾ? ਚੱਲ ਕੋਈ, ਤੂੰ ਭੈਣ ਫਿਰ ਪੈਸੇ ਨਾਲ ਵਰਤਣਾ, ਭੈਣ ਭਰਾ ਨਹੀਂ ਵਰਤਣਾ।
ਨਾ, ਨਾ, ਪੈਸੇ ਨਾਲ ਹੀ ਵਰਤੀ ਦਾ ਵਾ।
ਪੈਸੇ ਨਾਲ, ਆਹੋ, ਨਹੀਂ ਦੇ ਦਾਂਗੀ, ਕੋਈ ਨਹੀਂ, ਮੈਂ ਤੈਨੂੰ ਲਾ ਲਈਂ ਤੂੰ ਵਿਆਜ ਜਿੰਨਾ ਲਾਉਣਾ।
ਠੀਕ ਆ।
ਦੇ ਦਾਂਗੀ ਤੈਨੂੰ ਮੈਂ। ਮੋਹ।
ਹਾਂ।
ਤੇ ਤੂੰ
ਫੇਰ ਤਾਂ ਘਟਾਇਆ ਆਪ ਹੀ ਆ, ਜਦੋਂ ਪੈਸੇ ਨਹੀਂ ਦਿੱਤੇ ਤੇ।
ਆ, ਪੈਸੇ ਦੇ ਕੇ ਤੇ ਤੂੰ ਮੇਰੇ ਨਾਲ ਵੈਰ ਪਾ ਲਿਆ।
ਪਾਉਣਾ ਨਹੀਂ?
ਆਹੋ, ਤੂੰ ਤੇ ਵੈਰ ਪਾ ਲਿਆ ਮੇਰੇ ਨਾਲ ਪੈਸੇ ਦੇ ਕੇ।
ਤੁਸੀਂ ਦਿੰਦੇ ਤੇ ਮੈਂ ਨਾ ਪਾਉਂਦੀ ਵੈਰ।
ਹਾਂ, ਕੋਈ ਨਹੀਂ, ਦੇ ਦਾਂਗੀ ਭੈਣ, ਦੇ ਦਾਂਗੀ, ਪੈਸੇ ਨਾਲ ਵਰਤਣਾ।
ਹੈਂ? ਨਾ ਲੜੋ।
ਹਾਂ ਭੈਣ, ਇਹ ਤੇ ਲੜਨੀ ਆਉਂਦੀ ਹੈ, ਪੈਸੇ ਕਾਹਦੇ ਮੈਂ ਲੈ ਲਏ ਨੇ?
ਪੈਸੇ ਕੋਈ ਚੀਜ਼ ਥੋੜੀ ਆ, ਜੋ ਭੈਣ ਭਰਾ, ਭੈਣ ਭਰਾ ਹੀ ਆ।
ਨਹੀਂ, ਨਹੀਂ।
ਤੈਨੂੰ ਇਹ ਸੀ ਵੀ ਮੈਂ ਬੋਲਦੀ ਨਹੀਂ ਗੀ।
ਆਹ ਚੰਗਾ ਬੋਲੀ ਹੁਣ ਆਣ ਕੇ ਤੂੰ। ਤੂੰ ਵਿਆਹ ਕਰ ਕਤਰ ਕੇ ਤੂੰ ਵਿਆਜ ਲਾ ਲਿਆ ਹੁਣ।
ਦੇ ਦੇ।
ਆਹੋ, ਕੋਈ ਨਹੀਂ, ਮੈਂ ਦੇ ਦਾਂਗੀ। ਤੂੰ ਇਕਰਾਰ ਕਰ ਲੈ ਮੇਰੇ ਦਿਹਾੜੀ ਦਾ।
ਚੱਲ ਕੋਈ ਨਹੀਂ ਭੈਣਾ, ਨਾ ਲੜੋ।
ਮਿਲ ਜਾਣੇ।
ਪੈਸੇ ਤੇ ਏਦਾਂ ਹੀ ਮਿਲ ਜਾਣੇ ਆ।
ਦੇ ਦੀਂ।
ਨਹੀਂ, ਜਦੋਂ ਜੀ ਕਰੇ ਮੈਂ ਦਿਹਾੜੀ ਡੰਗ ਚ ਤੈਨੂੰ ਦੇ
ਚੱਲ ਭੈਣਾ, ਖੁਸ਼ ਰਹੋ, ਪੈਸੇ ਤੇ ਮਿਲ ਹੀ ਜਾਣੇ ਆ, ਲੜੋ ਨਾ।
ਦਫਾ ਕਰੋ ਪੈਸਿਆਂ ਨੂੰ।
ਇੰਨਾ ਸਾਡਾ ਪਿਆਰ ਆਪਸ ਚ, ਇੰਨਾ ਸਾਡਾ ਮੋਹ ਆਪਸ ਚ। ਤੇ ਤੂੰ ਅਖੀਰ ਤੇ ਆਣ ਕੇ ਪੈਸੇ ਦੇ ਕੇ ਤੇ ਵਿਆਜ ਲਾ ਲਿਆ, ਤੇ ਉੱਤੋਂ ਵਾਰੀ ਆਣ ਕੇ ਲੜਨ ਡਿਆ ਪਈ ਤੂੰ।
ਨਹੀਂ ਹੁਣ।
ਚੱਲ ਕੋਈ ਨਹੀਂ ਭੈਣਾ, ਜੱਫੀ ਪਾ ਲਓ ਤੇ ਖੁਸ਼ ਹੋ ਜਾਓ।
ਜੱਫੀ ਕਿੱਥੇ ਪਾਉਣ ਵਾਲੇ ਕੰਮ ਕੀਤੇ ਨੇ?
ਨਹੀਂ, ਨਹੀਂ।
ਆਹੋ, ਜੱਫੀ ਪਾਉਣ ਵਾਲੇ ਕੰਮ ਕੀਤੇ ਨੇ।
ਏਦਾਂ ਹੀ ਵਾਧੇ ਘਾਟੇ ਹੁੰਦੇ ਰਹਿੰਦੇ।
ਅਜੇ ਨਹੀਂ ਜੱਫੀ ਪਾਉਣੀ ਮੈਂ, ਜਦੋਂ ਮੈਨੂੰ ਪੈਸੇ ਦੇ ਕੇ ਫੇਰ ਪਾਵਾਂਗੀ।
ਆ ਵੇਖ ਲਾ, ਆ ਜਾਂਦੀ। ਉਹ ਭੈਣਾ ਬਹੁਤੀ ਲੜਾਕੀ ਭੈਣ।
ਆਹੋ, ਚੱਲ ਗਈ ਵੇਖ ਲੈ। ਆਹੋ।
ਆ ਜਾਂਦੀ ਰਹੀ।
ਹੁਣ ਜਾਣਾ ਹੀ ਉਹਨੇ ਕਿ ਹੋਰ ਕੀ ਹੈ? ਹਾਂ, ਪੈਸੇ ਲੈਣ ਆਈ ਦੱਸ, ਹੈਂ? ਪੈਸੇ ਨਾਲ ਖੁਸ਼ੀਆਂ ਮਿਲਦੀਆਂ, ਕੋਈ ਨਹੀਂ ਭੈਣ।
ਕੋਈ ਨਹੀਂ, ਖੁਸ਼ੀਆਂ ਪੈਸੇ ਨਾਲ ਨਹੀਂ ਮਿਲਦੀਆਂ, ਭੈਣ ਭਰਾ ਨਹੀਂ ਮਿਲਦੇ, ਪੈਸਾ ਤੇ ਏਦਾਂ ਮਿਲ ਜਾਣਾ।
ਪੈਸਾ ਤੇ ਫੇਰ ਮਿਲ ਜਾਂਦਾ, ਹੋਰ ਕੀ।
ਹਾਂ, ਸਹੀ ਗੱਲ।
ਹਾਂ, ਪੈਸੇ ਤਾਂ ਹੱਥਾਂ ਦੀ ਮੈਲ ਏ। ਕਈ ਆਏ ਤੇ ਕਈ ਗਏ।
ਕਈ ਗਏ, ਸਹੀ ਗੱਲ। ਜਿਹੜੀ ਇਹਨੇ ਪੈਸੇ ਨਾਲ ਵਰਤਣਾ ਨਾ।
ਹੋਰ ਭੈਣਾ, ਪੈਸੇ ਨਾਲ ਵਰਤਣਾ ਹੋਣਾ ਕਿ। ਹਾਂ, ਤਾਂ ਹੀ ਤੇ ਲੜ ਕੇ ਗਈ ਆ। ਪਰ ਚੰਗਾ ਕੰਮ ਨਹੀਂ ਗਾ ਹੈਗਾ, ਹੈ ਕਿ ਨਹੀਂ? ਨਾ। ਹਾਂ, ਹੋਰ ਕੀ ਆ, ਮੁੜ ਕੇ ਕੀ ਫਾਇਦਾ ਵਾ?
ਜਿਹੜਾ ਪਿਆਰ ਆ, ਉਹ ਪੈਸੇ ਨਾਲ ਥੋੜੀ ਹੁੰਦਾ ਵਾ।
ਦੇ ਦਾਂਗੇ ਪੈਸੇ, ਮੈਂ ਦੇਣੇ ਨਹੀਂ ਗੇ।
ਅਗਲੀ ਨੇ ਵਿਆਜ ਠੋਕ ਲਿਆ ਨਾਲ।
ਦੱਸ, ਤੇ ਵਿਆਜ ਲੈ ਕੇ ਤੇ ਇਹਨੂੰ ਬਹੁਤੀ ਪੂਰੀ ਪੈ ਜਾਣੀ।
ਹਾਂ, ਤੇ ਹੋਰ ਕੀ ਆ, ਪੈਸੇ ਨਾਲ ਵਰਤਣਾ ਕਿ।
ਹਾਂ, ਦੋ ਇਹਨਾਂ ਥੋੜੀਆਂ ਹੁੰਦੀਆਂ, ਪਿਆਰ ਨਾਲ ਖੁਸ਼ੀਆਂ ਹੁੰਦੀਆਂ ਨੇ।
ਹਾਂ, ਪੈਸੇ ਤੇ ਫੇਰ। ਨਹੀਂ, ਨਹੀਂ, ਉਹਨੂੰ ਪੈਸੇ ਨਾਲ ਹੀ। ਹਾਂ, ਪੈਸੇ, ਹਾਂ, ਚੱਲ ਕੋਈ ਗੱਲ ਨਹੀਂ ਫੇਰ।
ਮਰਜ਼ੀ ਹੈ ਨਾ ਉਹਦੀ।
ਹਾਂ, ਹੋਰ ਕੀ ਮਰਜ਼ੀ ਹੈਗਾ, ਹੁਣ ਕੇ ਵੇਖਿਆ ਨੀ ਕਿੱਦਾਂ ਭੁੜਕਦੀ ਗਈ ਆ, ਲੜ ਕੇ ਗਈ ਆ ਨਾਲ।
ਤੇ ਚੱਲ ਜਾਵੇ, ਫੇਰ ਕੀ?
ਮੈਂ ਜਾ ਜਾਨੀ ਆ।
ਹਾਂ। ਚੱਲ ਮੈਂ ਤੈਨੂੰ ਪੈਸੇ ਦੇ ਦੂੰਗੀ, ਤੂੰ ਦੇ ਅੜੀਏ ਇਹਨੂੰ।
ਕਿਉਂ ਦੇਣੇ? ਤੂੰ ਪੈਸੇ ਦੇਣੇ ਨੇ? ਆਹੋ, ਮੈਂ ਦਵਾਂਗੀ। ਮੇਰੇ ਕੋਲ ਲੈ ਕੇ ਤੈਨੂੰ ਮੈਂ ਰੱਟਾ ਪਾ ਲਾਂ, ਆਖਣਾ ਲੈ।
ਨਹੀਂ ਅੜੀਏ।
ਮੇਰੇ ਕੋਲ ਪੈਸੇ ਲੈ ਕੇ।
ਨਹੀਂ ਅੜੀਏ, ਮੈਂ ਨਹੀਂ ਲੜਦੀ, ਮੈਂ ਕਦੇ ਵੀ ਲੜਦੀ। ਭੈਣ ਭਰਾ ਜੋ ਆ ਪੈਸੇ ਨਾਲ।
ਪੈਸੇ ਨਾਲ ਤੇ ਬੜੇ ਬੜੇ ਭੁੱਲ ਜਾਂਦੇ, ਪੈਸੇ ਜੋ ਵੇਖ ਲੈਣ ਨਾ ਬੜੀ ਦੁਨੀਆ।
ਅੜੀਏ ਨਹੀਂ, ਮੈਂ ਨਹੀਂ ਬਦਲਦੀ। ਸਾਰੇ ਇੱਕੋ ਜਿਹੇ ਥੋੜੇ ਹੁੰਦੇ ਆ।
ਹਾਏ, ਵੇਖ ਲੈਨੇ ਆ।
ਆਹੋ।
ਹਾਂ, ਦੇਣੇ ਹੀ ਪੈਣੇ ਨੇ।
ਆਹੋ, ਜੇ ਉਹ ਭੈਣ ਏਦਾਂ ਕਰ ਗਈ, ਮੈਂ ਨਹੀਂ ਕਰਦੀ ਕਦੇ ਵੀ।
ਚੱਲ ਵੇਖ ਲੈ, ਚੱਲ ਦੇ ਦੀਂ ਫਿਰ ਮੈਂ।
ਚੱਲ ਠੀਕ।
ਤੇ ਮੈਂ ਦੇ ਦਾਂਗੀ ਇਹਨੂੰ।
ਚੱਲ ਠੀਕ।
ਆਹੋ, ਹੋਰ ਕੀ ਆ।
ਕਿੰਨੇ ਪੈਸੇ ਨੇ?
ਆਪੇ ਦੱਸੇਗੀ ਨਾ ਹੁਣ, ਆਏਗੀ ਤੇ।
ਹੁਣ ਕਿੱਥੇ ਆਉਣਾ, ਲੜ ਕੇ ਤੇ ਚਲ ਗਈ, ਹੁਣ ਕਿੱਥੇ ਆਉਂਦੀ ਹੈ?
ਆਏਗੀ, ਪੁੱਤ ਦੇਣੇ ਹੀ ਪੈਣੇ ਲੜ ਕੇ ਭਾਵੇਂ ਚੱਲ। ਅਗਲੀ ਵਿਆਜ ਸੁਣਾ ਗਈ ਮੈਨੂੰ। ਆਹੋ, ਮੈਂ ਵਿਆਜ ਲਾ ਲਿਆ।
ਫੇਰ 12,000 ਬਣਾ ਗਈ ਫੇਰ ਕਿ? ਹੈਂ? 12,000 ਬਣਾ ਗਈ, 10
ਕੀ ਪਤਾ ਉਹਦੀ ਜ਼ਬਾਨ ਦਾ। ਆਹੋ, ਦਾ 12 ਬਣਾਉਣਾ ਕਿ 14 ਬਣਾਉਣਾ ਉਹਨੇ। ਇਸ ਗੱਲ ਦਾ ਪਤਾ ਕੋਈ?
ਕੋਈ ਨਹੀਂ। ਤੇ ਪੈਸੇ ਦੇ ਮੱਥੇ ਲੱਗਣਾ।
ਪੈਸੇ ਦੇ ਪੈਸੇ, ਉਹਨੂੰ ਪੈਸੇ ਪਿਆਰੇ ਨੇ। ਖੁਸ਼ੀਆਂ ਥੋੜੀਆਂ ਪਿਆਰੀਆਂ ਤੇ ਭੈਣ ਭਰਾ ਨੇ।
ਕੋਈ ਗੱਲ ਨਹੀਂ, ਫੇਰ ਕੀ।
ਹਾਂ।
ਹੋ ਗਈ ਇਹਦੇ ਵਾਲੀ। ਕਦੇ ਏਦਾਂ ਕੀਤਾ ਹੀ ਨਹੀਂ। ਤੇ ਤੂੰ ਦੇ, ਤੇ ਲੜਾਈ ਨਾ ਕਰੋ ਮੇਰੀ ਭੈਣ।
ਲੜਾਈ ਕਰ ਗਈ ਹੋਗੇ, ਵੇਖੀ ਨਹੀਂ ਤੂੰ?
ਮੈਂ ਆਣਾ, ਮੈਂ ਤੇ ਆਖਾਂ ਏਦਾਂ ਕਦੀ ਨਾ ਕਰੇਗੀ।
ਨਾ, ਹਾਂ, ਉਹ ਤੇ ਆਉਂ ਦੌੜੀ ਆਈ, ਉਹ ਜਿਹੜਾ ਮੇਰੇ ਹੱਥੀਂ ਪੈਣ ਤੱਕ ਗਈ ਉਹ। ਹੋਰ।
ਇਹਨੂੰ ਪੈਸੇ ਨਾਲ ਪਿਆਰ ਆ, ਭੈਣ ਭਰਾ ਨਾਲ ਪਿਆਰ ਹੈ?
ਨਾ, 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 ਭੈਣ ਭਰਾ ਸਾਰੀ ਹੈ ਨਹੀਂ ਉਹਨੂੰ ਤੇ। ਉਹਨੂੰ ਪੈਸੇ ਨਾਲ ਪਿਆਰ ਹੈ ਪਤਾ।
ਨਾ ਹੋਵੇ, ਨਹੀਂ।
ਹਾਂ। ਹੁਣ ਕੀ ਪਤਾ ਕਿੰਨਾ ਵਿਆਜ ਲਾ ਲਿਆ, ਕਿੰਨਾ ਨਹੀਂ, ਓਨੇ ਪੈਸੇ ਨਹੀਂ ਜਿੰਨਾ ਨੂੰ ਵਿਆਜ ਲਾ ਲਿਆ।
ਚੱਲ ਉਹਨੂੰ ਪੁੱਛ ਲਈਂ ਤੇ ਮੈਂ ਤੈਨੂੰ ਦੇ ਦਾਂਗੀ।
ਆਹੋ, ਉਹ ਤੇ ਦੇਣਾ ਹੀ ਪੈਣਾ ਹੁਣ। ਆਹੋ।
ਹਾਂ, ਚੱਲ। ਤੇ ਗਾਂਹ ਤੋਂ ਨਾ, ਬਿਲਕੁਲ।
ਨਾ, ਨਾ। ਮੈਂ ਤਾਂ ਆਖਾਂ ਓਦਾਂ ਹੀ ਆਈ ਹੁਣ ਮੈਨੂੰ ਮਿਲਣ ਮੁਲਣ ਆਈ।
ਉਹ ਤੇ ਹਿੱਸੀ ਪਈ ਆਣ ਕੇ।
ਹਾਂ, ਚੱਲ ਭੈਣ ਨਾਲ ਜਾ ਕੇ ਦੁੱਖ ਸੁੱਖ ਫੋਲ ਲੈਂਦੀ ਆ।
ਛੱਡੋ ਗੱਲ, ਰਫਾ ਦਫਾ ਕਰੋ, ਮੈਂ ਚੱਲੀ ਆਪਣੇ ਘਰ।
ਚੰਗਾ ਭੈਣ।
ਤੇ ਖੁਸ਼ੀਆਂ ਚਾਹੀਦੀਆਂ, ਠੀਕ ਆ। ਚੰਗਾ।
ਚੱਲ ਭੈਣ ਰਾਜੀ ਰਹੋ। ਹਾਂ, ਚੱਲ ਇਹ ਵੀ ਚੰਗਾ ਜਿਹਾ ਦਵਾ ਦਿੱਤਾ ਪੈਸਿਆਂ ਵੱਲੋਂ। ਉਹ ਦੇਣੇ ਪੈਣੇ ਹੁਣ ਕੇ। ਦੇ ਦੀਂ, ਮੈਂ ਤੇ ਫਿਰ ਦੇ ਜਾਂਗੀ ਇਹਨੂੰ ਮੈਂ। ਆਹੋ, ਹੋਰ ਮੈਂ ਘਰ ਨਹੀਂ ਜਾਣਾ ਇਹਦੇ। ਹਾਂ, ਨਾ, ਨਾ, ਹੋਰ ਸੁਨੇਹਾ ਘੱਲ ਦਾਂਗੀ। ਜਾਂ ਕਿਸੇ ਹੱਥ, ਜਾਂ ਤੂੰ ਆਪੇ ਦੇ ਵੀ ਪਾਇਆ ਉਹਨੂੰ। ਆਹੋ, ਹੋਰ, ਹੈਂ?